ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਨਤਾ ਦਲ ਯੂਨਾਈਟਿਡ ਮਾਝਾ ਯੂਨੀਅਨ ਇੰਚਾਰਜ, ਹਲਕਾ ਮਜੀਠਾ। ਮੈਂ ਅਪੀਲ ਕਰਦਾ ਵਾਂ ਸੈਂਟਰ ਸਰਕਾਰ ਨੂੰ, ਪੰਜਾਬ ਸਰਕਾਰ ਨੂੰ ਕਿ ਪਿਛਲੇ ਦਿਨੀ ਜੋ ਬਾਰਡਰ ਦੇ ਉੱਪਰ ਸਰਹੱਦੀ ਖੇਤਰ ਦੇ ਵਿੱਚ ਆਪਸੀ ਤਣਾਅ ਦੋਨਾਂ ਦੇਸ਼ਾਂ ਦਾ ਚੱਲ ਰਿਹਾ ਸੀ ਔਰ ਗੁਰੂ ਸਾਹਿਬ ਦੀ ਕਿਰਪਾ ਦੇ ਅਨੁਸਾਰ, ਉਸ ਵਾਹਿਗੁਰੂ ਦੀ ਮਿਹਰ ਨਾਲ ਜੋ ਤਣਾਅ ਬਾਰਡਰ ਤੇ ਬਣਿਆ ਸੀ ਉਹ ਟਲ ਗਿਆ। ਔਰ ਮੈਂ ਸੈਂਟਰ ਸਰਕਾਰ ਨੂੰ ਅਪੀਲ ਕਰਦਾ ਵਾਂ ਆਪਣੇ ਵੱਲੋਂ, ਆਪਣੀ ਪਾਰਟੀ ਤਰਫੋਂ ਕਿ ਜੋ ਗੁਰੂ ਨਾਨਕ ਦੇ ਘਰ ਨੂੰ ਜਾਣ ਵਾਲਾ ਰਸਤਾ ਕੋਰੀਡੋਰ ਕਰਤਾਰਪੁਰ ਸਾਹਿਬ, ਡੇਰਾ ਬਾਬਾ ਨਾਨਕ, ਉਹਦਾ ਰਸਤਾ ਖੋਲ੍ਹਿਆ ਜਾਵੇ ਔਰ ਸੰਗਤਾਂ ਨੂੰ ਖੁੱਲ੍ਹੇ ਦਰਸ਼ਨ ਦਿਦਾਰੇ ਕਰਨ ਦਾ ਜਿਹੜਾ ਵਾ ਸੁਭਾਗ ਪ੍ਰਾਪਤ ਹੋਣਾ ਚਾਹੀਦਾ ਵਾ, ਕਿਉਂਕਿ ਸੰਗਤਾਂ ਦਾ ਮਨ ਲੋਚਦਾ ਵਾ। ਵੈਸੇ ਤਾਂ ਸਾਡਾ ਨਨਕਾਣਾ ਸਾਹਿਬ ਦੇਖਣ ਨੂੰ ਵੀ ਸਾਰਿਆਂ ਦਾ ਮਨ ਲੋਚਦਾ ਵਾ, ਪਰ ਸਰਹੱਦਾਂ ਦੇ ਕਰਕੇ ਕਿਤੇ ਨਾ ਕਿਤੇ ਅਸੀਂ ਮਜਬੂਰੀਆਂ ਦੇ ਵਿੱਚ ਬੱਝੇ ਹਾਂ। ਔਰ ਜਿੰਨੇ ਵੀ ਨਾਨਕ ਲੇਵਾ ਸਾਧ ਸੰਗਤ ਆ, ਗੁਰੂ ਨਾਨਕ ਭਰ ਨੂੰ, ਗੁਰੂ ਨਾਨਕ ਸਾਹਿਬ ਦੀ ਸੋਚ ਨੂੰ ਪਿਆਰ ਕਰਨ ਵਾਲੇ ਲੋਕ ਆ, ਉਹਨਾਂ ਦਾ ਸਾਰਿਆਂ ਦਾ ਜੀ ਕਰਦਾ ਵਾ ਅਸੀਂ ਕਰਤਾਰਪੁਰ ਸਾਹਿਬ ਦੇ ਦਰਸ਼ਨ ਕਰੀਏ, ਨਨਕਾਣਾ ਸਾਹਿਬ ਦੇ ਦਰਸ਼ਨ ਕਰੀਏ। ਔਰ ਬੜਿਆਂ ਚਿਰਾਂ ਤੋਂ ਬਾਅਦ, ਬੜੇ ਹੀ ਲੰਮੇ ਆਸਤੇ ਤੋਂ ਬਾਅਦ ਕਰਤਾਰਪੁਰ ਸਾਹਿਬ ਜਾਣ ਦਾ ਇੱਕ ਰਾਹ ਖੁੱਲ੍ਹਾ ਸੀ, ਜਿਹੜਾ ਪਿਛਲੇ ਸਮੇਂ ਕੁਝ ਕਾਰਨਾਂ ਕਰਕੇ, ਕਿਉਂਕਿ ਮਾਹੌਲ ਜੰਗ ਵਰਗਾ ਬਣਿਆ ਹੋਇਆ ਸੀ, ਤੇ ਉਹ ਬੰਦ ਕਰ ਦਿੱਤਾ ਗਿਆ ਸੀ। ਔਰ ਸਰਕਾਰਾਂ ਨੂੰ ਇਸ ਚੀਜ਼ ਤੇ ਧਿਆਨ ਦੇਣ ਦੀ ਲੋੜ ਆ ਕਿ ਜੇ ਅਸੀਂ ਗੁਰੂ ਦੇ ਘਰ ਨੂੰ ਜਾਣ ਵਾਲਾ ਰਸਤਾ ਬੰਦ ਕਰਦੇ ਹਾਂ ਤੇ ਫਿਰ, ਕਿਉਂਕਿ ਜੇ ਅਸੀਂ ਬਾਬੇ ਨਾਨਕ ਦੇ ਘਰ ਨੂੰ ਜਾਣ ਵਾਲਾ ਰਸਤਾ ਬੰਦ ਕਰਾਂਗੇ ਤੇ ਸਾਡੇ ਰਸਤੇ ਐਟੋਮੈਟਿਕਲੀ ਬੰਦ ਹੋ ਜਾਣੇ ਆ। ਕਹਿਣ ਤੋਂ ਭਾਵ ਕਿ ਉੱਥੇ ਜੋ ਸ਼ਰਤਾਂ ਸੀ ਉਹਦੇ ਮੁਤਾਬਕ ਸੰਗਤਾਂ ਨੂੰ ਫੇਰ ਖੁੱਲ੍ਹੇ ਦਰਸ਼ਨ ਦਿਦਾਰੇ ਕਰਨ ਦਾ ਜਿਹੜਾ ਵਾ ਸੁਭਾਗ ਪ੍ਰਾਪਤ ਹੋਣਾ ਚਾਹੀਦਾ ਵਾ। ਔਰ ਦੋਨੋਂ ਸਰਕਾਰਾਂ, ਮੈਂ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਨੂੰ ਵੀ ਕਹਿੰਦਾ ਵਾਂ ਔਰ ਦੇਸ਼ ਦੇ ਪ੍ਰਧਾਨ ਮੰਤਰੀ ਸਾਹਿਬ, ਗ੍ਰਹਿ ਮੰਤਰੀ ਸਾਹਿਬ ਨੂੰ ਅਪੀਲ ਕਰਦਾ ਵਾਂ ਕਿ ਤੁਸੀਂ ਇਸ ਮਸਲੇ ਤੇ ਸਿੱਖਾਂ ਦੀ ਇਹ ਭਾਵਨਾ, ਸਿੱਖਾਂ ਦੀ ਇਹ ਜੋ ਮੰਗ ਆ, ਸਿੱਖਾਂ ਦੀ ਜੋ ਇਹ ਇੱਛਾ ਵਾ, ਉਹਦੇ ਤੇ ਕੋਈ ਨਾ ਕੋਈ ਵਿਚਾਰ ਵਟਾਂਦਰਾ ਕਰੋ ਔਰ ਕਰਤਾਰਪੁਰ ਸਾਹਿਬ ਦਾ ਜਿਹੜਾ ਰਸਤਾ ਵਾ ਉਹ ਪਹਿਲੇ ਦੀ ਤਰ੍ਹਾਂ ਸੰਗਤਾਂ ਦੇ ਜਾਣ ਵਾਸਤੇ, ਜਿੱਦਾਂ ਸੰਗਤਾਂ ਪਹਿਲਾਂ ਜਾਂਦੀਆਂ ਸੀ, ਜੋ ਹਦਾਇਤਾਂ ਸੀ ਉਹਦੇ ਮੁਤਾਬਕ ਸੰਗਤਾਂ ਨੂੰ ਖੁੱਲ੍ਹੇ ਦਰਸ਼ਨ ਦਿਦਾਰੇ ਕਰਾਏ ਜਾਣ। ਇਹ ਸਾਡੀ ਵੱਲੋਂ ਮੰਗ ਆ। ਅਸੀਂ ਇਸ ਚੀਜ਼ ਲਈ ਭਾਰਤ ਸਰਕਾਰ ਨੂੰ ਅਪੀਲ ਵੀ ਕਰਦੇ ਹਾਂ, ਬੇਨਤੀ ਵੀ ਕਰਦੇ ਹਾਂ ਕਿ ਤੁਸੀਂ ਕਰਤਾਰਪੁਰ ਸਾਹਿਬ ਦਾ ਕੋਰੀਡੋਰ ਦਾ ਰਸਤਾ ਜ਼ਰੂਰ ਖੋਲ੍ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।